ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਦੇਸ਼ਾਂ ਵਿਦੇਸ਼ਾਂ ਅੰਦਰ ਬੜੀ ਸ਼ਰਧਾ ਭਾਵਨਾ ਨਾਲ ਮਨਾਏ ਜਾ ਰਹੇ ਹਨ। ਇਸੇ ਤਰ੍ਹਾਂ ਹੀ ਅੱਜ ਸਾਡੇ ਪਿੰਡ ਲੋਹਟਵੱਦੀ ਵਿਖੇ ਗੁਰਦੁਆਰਾ ਗੁਰਗਿਆਨ ਪ੍ਰਕਾਸ਼ ਵਿਖੇ ਵੀ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਪੁਰਬ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਤਿੰਨ ਰੋਜ਼ ਪਹਿਲਾਂ ਤੋਂ ਚੱਲ ਰਹੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਉਪਰੰਤ ਪ੍ਰਭ ਮਿਲਣੇ ਕਾ ਚਾਉ ਤੋਂ ਗਿਆਨੀ ਇਕਬਾਲ ਸਿੰਘ ਜੀ ਨੇ ਅੱਜ ਦੇ ਇਤਿਹਾਸ ਤੇ ਚਾਨਣਾ ਪਾਇਆ। ਸ਼ਾਂਤੀ ਦੇ ਪੁੰਜ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕੀਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹੀਦੀ ਦੇ ਕਾਰਨਾਂ, ਉਹਨਾਂ ਸਮੇਂ ਦੇ ਹਾਲਾਤਾਂ ਤੇ ਚਾਨਣਾ ਪਾ ਕੇ ਸੰਗਤਾਂ ਨੂੰ ਇਤਿਹਾਸ ਤੋਂ ਜਾਣੂ ਕਰਵਾਇਆ। ਉਪਰੰਤ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਅਤੇ ਛੋਲਿਆਂ ਦੇ ਲੰਗਰ ਲਗਾ ਕੇ ਪਿੰਡ ਦੇ ਨੌਜਵਾਨਾਂ, ਸਮੁੱਚੀ ਸੰਗਤ ਦੇ ਤਨ ਮਨ ਧਨ ਨਾਲ ਸੇਵਾ ਕੀਤੀ।
ਸ਼ੁਰੂ ਕਰ ਲਿਆ। ਚੰਦੂ ਨੇ ਪੰਡਤਾਂ ਨੂੰ ਆਪਣੀ ਬੇਟੀ ਦੇ ਰਿਸ਼ਤੇ ਵਾਸਤੇ ਇੱਕ ਜਿਹੜੀ ਪੋਲੀਟੀਸ਼ਨ ਦੀ ਚਾਲ ਹੈ, ਇੱਕ ਰਾਜਨੀਤਿਕ ਚਾਲ ਹੈ, ਉਹ ਚੱਲੀ ਹੈ। ਚੰਦੂ ਨੇ ਆਪਣੀ ਬੇਟੀ ਦਾ ਰਿਸ਼ਤਾ ਭੇਜਿਆ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਦੇ ਸਾਹਿਬਜ਼ਾਦੇ ਗੁਰੂ ਹਰਗੋਬਿੰਦ ਸਾਹਿਬ ਵਾਸਤੇ, ਤੇ ਪਾਤਸ਼ਾਹ ਨੇ ਉਸ ਰਿਸ਼ਤੇ ਨੂੰ ਮਨਜ਼ੂਰ ਕਰ ਲਿਆ। ਤੇ ਜਦੋਂ ਉਹਨਾਂ ਪੰਡਤਾਂ ਨੇ ਜਾ ਕੇ ਦਿੱਲੀ ਦੱਸਿਆ ਕਿ ਤੁਹਾਡੇ ਬੇਟੀ ਦਾ ਰਿਸ਼ਤਾ ਅਸੀਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨਾਲ ਪੱਕਾ ਕਰਿਆ ਹੈ, ਤਾਂ ਚੰਦੂ ਉੱਥੇ ਖੜੇ ਨੇ ਬਚਨ ਕੀਤੇ ਕਿ ਚੁਬਾਰੇ ਦੀ ਇੱਟ ਤੁਸੀਂ ਮੋਰੀ ਨੂੰ ਲਾਤੀ ਹੈ, ਗੁਰੂ ਨਾਨਕ ਦੇ ਘਰ ਨੂੰ ਇੰਨਾ ਨੀਵਾਂ ਕਰਕੇ ਤੇ ਧਨ ਤੇ ਹਕੂਮਤ ਦੀ ਹਉਮੈ ਦੁਆਰਾ ਜਦੋਂ ਬੋਲਿਆ ਤੇ ਸੰਗਤ ਨੂੰ ਬਹੁਤ ਔਖਾ ਲੱਗਿਆ। ਤੇ ਪ੍ਰਚਾਰ, ਇਹ ਗੱਲ ਬਹੁਤ ਤੇਜ਼ੀ ਨਾਲ ਦਿੱਲੀ ਅੰਦਰ ਫੈਲੀ ਹੈ ਕਿ ਚੰਦੂ ਨੇ ਤਖਤ ਤੇ ਖੜੇ ਬਚਨ ਕਹੇ ਹੈ, ਇਹ ਸਤਿਗੁਰੂ ਦੇ ਉਲਟ। ਇਹ ਬੋਲਦਾ ਉਸ ਤਖਤ ਦਾ ਆਸਰਾ ਲੈ ਕੇ ਪਾਤਸ਼ਾਹ ਦੇ ਪਾਤਸ਼ਾਹ ਬਾਰੇ ਇਹਨੇ ਨੀਵੇਂ ਸ਼ਬਦ ਵਰਤੇ ਗਏ ਹੈ। ਤੇ ਇਹ ਗੱਲ ਫਿਰ ਸੰਗਤਾਂ ਇਕੱਠੀਆਂ ਹੋ ਕੇ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਦੇ ਚਰਨਾਂ 'ਚ ਆਈ। ਜਦੋਂ ਉਹਨਾਂ ਨੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਕੋਲੇ ਆ ਕੇ ਬੇਨਤੀ ਕੀਤੀ ਕਿ ਪਾਤਸ਼ਾਹ, ਬਹੁਤ ਨੀਵੇਂ ਸ਼ਬਦ ਵਰਤੇ ਗਏ ਆ, ਬਹੁਤ ਮਾੜਾ ਸੁਣਿਆ ਨਹੀਂ ਜਾਂਦਾ ਗੁਰੂ ਨਾਨਕ ਦੇ ਘਰ ਬਾਰੇ, ਤੇ ਤੁਸੀਂ ਇਸ ਰਿਸ਼ਤੇ ਨੂੰ ਨਾ ਕਰ ਦਿਓ।
ਤੇ ਪਾਤਸ਼ਾਹ ਨੇ ਸੰਗਤਾਂ ਦੇ ਕਹਿਣ ਤੇ ਉਸ ਹੰਕਾਰ ਨੂੰ ਰੋਕਣ ਵਾਸਤੇ ਜਵਾਬ ਦਿੱਤਾ ਹੈ। ਤੇ ਚੰਦੂ ਦਾ ਗੁੱਸਾ ਸਿਖਰਾਂ ਤੇ ਹੈ, ਸੋਚਦਾ ਹੈ ਜਵਾਬ ਤਾਂ ਮੈਂ ਦੇਣਾ ਸੀ, ਨੀਵਾਂ ਤਾਂ ਮੈਂ ਦਿਖਾਉਣਾ ਸੀ, ਤੇ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਨੇ ਮੈਨੂੰ ਇੰਨਾ ਜ਼ਿਆਦਾ ਨੀਵਾਂ ਦਿਖਾਤਾ, ਉਹ ਆਪਣੀ ਹਉਮੈ ਅੰਦਰ ਸੜ ਬਲ ਗਿਆ ਇਸ ਗੱਲ ਨੂੰ ਲੈ ਕੇ। ਇਹ ਸਾਰੇ ਕਾਰਨ ਬਣਦੇ ਨੇ। ਪਾਤਸ਼ਾਹ ਦੀ ਵਡਿਆਈ, ਸੱਚ ਦਾ ਪ੍ਰਚਾਰ, ਸੰਸਾਰ ਦੇ ਅੰਦਰ ਇੱਕ ਸ਼ਾਂਤੀ, ਆਹਿਸਤਾ ਆਹਿਸਤਾ ਜਿਹੜੀਆਂ ਜਿਹੜੀਆਂ ਸੁਰਤੀਆਂ ਸੁਣਦੀਆਂ ਉਹ ਨਿਮਰਤਾ ਅੰਦਰ, ਸਹਿਜ ਅੰਦਰ ਚੱਲਣ ਲੱਗਦੀਆਂ। ਇਹ ਰਾਜ ਨੂੰ ਚੰਗਾ ਨਹੀਂ ਲੱਗਦਾ, ਕਿਉਂਕਿ ਜਦੋਂ ਤੁਸੀਂ ਗੁਰਮੁਖੋ ਹੁਣ ਸੱਚੇ ਪਾਤਸ਼ਾਹ ਦੇ ਬਚਨ ਨੂੰ ਕਮਾਉਂਦੇ ਜੇ, ਉਹ ਨਾ ਕਿਸੇ ਨੂੰ ਭੈ ਦਿੰਦਾ ਤੇ ਨਾ ਕਿਸੇ ਦਾ ਭੈ ਲੈਂਦਾ। ਸਰਕਾਰ ਦਾ ਇੱਕ ਨਿਯਮ ਆ ਕਿ ਹਰ ਪ੍ਰਾਣੀ ਉਹਨਾਂ ਦੇ ਭੈ ਅਧੀਨ ਚੱਲੇ। ਜਿਨ੍ਹਾਂ ਨੂੰ ਸੱਚੀ ਸਰਕਾਰ ਦਾ, ਉਸ ਪ੍ਰਕਾਸ਼ ਦਾ, ਉਸ ਮਾਲਕ ਦਾ, ਉਸ ਸਵਾਸ ਦੇਣ ਵਾਲੇ ਵਾਹਿਗੁਰੂ ਦਾ ਐਡਰੈਸ ਮਿਲ ਗਿਆ ਗੁਰੂ ਨਾਨਕ ਦੇ ਘਰੋਂ, ਤੇ ਉਹਨਾਂ ਨੇ ਸ਼ਬਦ ਦੁਆਰਾ ਖੋਜ ਕੇ ਰਸਤੇ ਤੇ ਚੱਲ ਪਏ। ਉਹ ਕਿਸੇ ਦਾ ਭੈ ਨਹੀਂ ਮੰਨਦੇ, ਉਹ ਚਾਹੇ ਮਤੀ ਦਾਸ ਹੋਣ। ਸ਼ਹਾਦਤ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਦੀ ਵੀ ਹੋਈ ਹੈ, ਪੰਜਵੇਂ ਸਰੀਰ ਅੰਦਰ ਗੁਰੂ ਨਾਨਕ ਵਰਤੇ ਹੈ, ਤੇ ਸ਼ਹਾਦਤ ਨੌਵੇਂ ਸਰੀਰ ਅੰਦਰ ਜਾ ਕੇ ਵੀ ਹੁੰਦੀ ਹੈ, ਤੇ ਹੁੰਦੀ ਉੱਥੇ ਵੀ ਇਸ ਧਰਮ ਨੂੰ ਲੈ ਕੇ ਹੀ ਹੈ, ਤੇ ਇਸ ਸੱਚ ਨੂੰ ਲੈ ਕੇ ਹੈ, ਤੇ ਝੁਕਾਉਣ ਦੇ ਲਈ ਹੈ, ਤੇ ਅੱਜ ਵੀ ਝੁਕਾਉਣ ਦੇ ਲਈ ਹੈ। ਤੇ ਸ਼ਹਾਦਤ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਬਾਹਰ ਹੁੰਦਾ ਨੰਦੇੜ ਦੀ ਧਰਤੀ ਤੇ, ਤੇ ਸ਼ਹਾਦਤ ਸਰਹੰਦ ਅੰਦਰ ਵੀ ਹੁੰਦੀ ਹੈ ਨੀਹਾਂ 'ਚ ਖੜਿਆਂ ਤੇ। ਵਿਚਾਰ ਉੱਥੇ ਵੀ ਇਹੀ ਹੈ ਕਿ ਉਹਨਾਂ ਨੂੰ ਝੁਕਾਇਆ ਜਾਵੇ, ਉਹਨਾਂ ਦੇ ਅੰਦਰ ਭੈ ਭੈ ਪੈਦਾ ਕੀਤਾ ਜਾਵੇ, ਉਹ ਤਖਤ ਦਾ ਭੈ ਕਬੂਲ ਕਰਨ। ਅੱਜ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਤੇ ਵੀ ਇਹ ਜ਼ੋਰ ਲੱਗਿਆ ਕਿ ਤਖਤ ਦਾ ਭੈ ਕਬੂਲ ਕਰਨ, ਇਸ ਗ੍ਰੰਥ ਅੰਦਰ ਹਜ਼ਰਤ ਦੀ ਵਡਿਆਈ ਲਿਖਣ, ਇਸ ਗ੍ਰੰਥ ਅੰਦਰ ਇਸਲਾਮ ਦੀ ਵਡਿਆਈ ਲਿਖੀ ਜਾਵੇ। ਉਹਨਾਂ ਨੂੰ ਜੋ ਚੰਗੇ ਲੱਗਦੇ ਆ ਕਾਨੇ ਵਰਗੇ, ਉਹਨਾਂ ਦੀਆਂ ਰਚਨਾਵਾਂ ਦਰਜ ਕੀਤੀਆਂ ਜਾਣ, ਜਾਂ ਗੁਰੂ ਸਾਹਿਬ ਟੈਕਸ ਵੀ ਦੇਣ ਤੇ ਚੰਦੂ ਦੀ ਬੇਟੀ ਦਾ ਰਿਸ਼ਤਾ ਵੀ ਕਬੂਲ ਕਰਨ, ਨਹੀਂ ਸਜ਼ਾ। ਪਰ ਇਹ ਸਜ਼ਾ ਦਾ ਕੋਈ ਕਾਰਨ ਨਹੀਂ ਬਣਦਾ। ਤਕਲੀਫ ਬਹੁਤ ਆ ਤਖਤ ਨੂੰ। ਮਹਾਰਾਜ ਹਰਿਮੰਦਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਬਹੁਤ ਚੜ੍ਹਾਏ ਹੈ, ਸੱਤੇ ਬਲਵੰਡੇ ਦੀ ਵਿਚਾਰ ਹੋਈ ਹੈ। ਪਰਉਪਕਾਰੀ ਭਾਈ ਲੱਦਾ ਸਿੰਘ ਵਰਗੇ ਗੁਰਮੁਖ ਸੰਸਾਰ ਚੋਂ ਕਤਲ ਹੋ ਕੇ ਗੁਰੂ ਸਾਹਿਬ ਦੀ ਵਡਿਆਈ ਲਈ ਜਾਂਦੇ ਹੈ, ਜਿੱਥੇ ਭਾਈ ਬਹਿਲੋ ਵਰਗੇ, ਭਾਈ ਮੰਝ ਵਰਗੇ ਗੁਰਮੁਖ ਰਹਿੰਦੇ ਹੈ, ਤੇ ਪਾਤਸ਼ਾਹ ਦਾ ਬਹੁਤ ਸਤਿਕਾਰ ਤੇ ਵਡਿਆਈ ਇੱਜ਼ਤ ਹੁੰਦੀ ਹੈ। ਇਹ ਤਖਤ ਵਾਲਿਆਂ ਨੇ ਫਿਰ ਵਿਚਾਰ ਬਣਾਈ ਹੈ। ਸਿਰੇ ਤੇ ਜਾ ਕੇ ਇਸ ਦਾ ਕਾਰਨ ਬਣਦਾ ਹੈ ਕਿ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਦੀ ਸ਼ਰਨ 'ਚ ਜਹਾਂਗੀਰ ਦਾ ਬੇਟਾ ਸੁਥਰੋ ਸ਼ਰਨ ਲੈਣ ਵਾਸਤੇ ਆ ਗਿਆ। ਉਹਨੇ ਆਪਣੇ ਪਿਤਾ ਕੋਲ ਇਹ ਜਾ ਕੇ ਕਿਹਾ ਕਿ ਤੁਸੀਂ ਹਰ ਵਕਤ ਨਸ਼ੇ ਅੰਦਰ ਚੱਲਦੇ ਹੋ, ਪੈ ਰਹਿੰਦੇ ਹੋ, ਰਾਜ ਦਾ ਧਿਆਨ ਨਹੀਂ ਦਿੰਦੇ, ਸਹੀ ਤਰੀਕੇ ਨਾਲ ਰਾਜ ਚੱਲ ਨਹੀਂ ਰਿਹਾ, ਤੁਸੀਂ ਇਹ ਰਾਜ ਮੈਨੂੰ ਦੇ ਦਿਓ। ਅੰਮੀ ਜਾਨ ਤੋਂ ਇਹ ਰਾਜ ਨਹੀਂ ਚੱਲਦਾ। ਬੇਸ਼ੱਕ ਨੂਰ ਜਹਾਂ ਉਹਨਾਂ ਦੀ ਮਾਂ ਨਹੀਂ ਸੀ, ਪਰ ਉਹਨਾਂ ਨੇ ਇਹ ਸ਼ਿਕਾਇਤ ਕੀਤੀ ਕਿ ਅੰਮੀ ਜਾਨ ਤੋਂ ਇਹ ਰਾਜ ਨਹੀਂ ਚੱਲਦਾ, ਤੁਸੀਂ ਇਹ ਰਾਜ ਦਾ ਅਧਿਕਾਰ ਮੈਨੂੰ ਦਿਓ ਜਾਂ ਫਿਰ ਤੁਸੀਂ ਇਸ ਰਾਜ ਨੂੰ ਠੀਕ ਤਰੀਕੇ ਨਾਲ ਕਰੋ। ਤੇ ਜਦੋਂ ਉਹਨਾਂ ਨੇ ਸੁਣਿਆ ਤੇ ਉਹਨਾਂ ਨੇ ਸੁਥਰੋ ਨੂੰ ਗ੍ਰਿਫਤਾਰ ਗ੍ਰਿਫਤਾਰ ਕਰਨ ਦੇ ਹੁਕਮ ਦੇ ਦਿੱਤੇ। ਤੇ ਸੁਥਰੋ ਉਸ ਗ੍ਰਿਫਤਾਰੀ ਤੋਂ ਬਚਦਾ ਗੁਰੂ ਪਾਤਸ਼ਾਹ ਦੀ ਸ਼ਰਨ ਚ ਆਇਆ, ਜੋ ਇਤਿਹਾਸ ਦੁਆਰਾ ਸਮਝਾਇਆ ਗਿਆ, ਜੋ ਇਤਿਹਾਸ 'ਚ ਸੁਣੇ, ਇਹ ਅੰਕਿਤ ਹੈ ਪੰਨਿਆਂ ਤੇ। ਜਦੋਂ ਸੁਥਰੋ ਪਾਤਸ਼ਾਹ ਦੀ ਸ਼ਰਨ ਚ ਆਇਆ, ਮਹਾਰਾਜ ਦੇ ਘਰ ਆ ਕੇ ਪ੍ਰਸ਼ਾਦਾ ਰਾਤ ਆਇਆ, ਪ੍ਰਸ਼ਾਦੇ ਦੀ ਮੰਗ ਕੀਤੀ। ਲਾਹੌਰ ਅੰਦਰ ਰਹਿਣਾ ਸੀ, ਨਾਲ ਕੁਛ ਹੋਰ ਉਹਦੇ ਪਹਿਲਕਾਰ ਹੈ। ਤੇ ਉਹਨਾਂ ਨੇ ਮਹਾਰਾਜ ਦੀ ਸ਼ਰਨ ਚ ਆਉਣ ਨਾਲ ਪਾਤਸ਼ਾਹ ਦਾ ਹੌਸਲਾ, ਸਤਿਗੁਰੂ ਕਹਿੰਦੇ ਇਸ ਘਰ ਦੇ ਦਰਵਾਜ਼ੇ ਖੁੱਲ੍ਹੇ ਆ, ਸੁਥਰੋ ਪ੍ਰਸ਼ਾਦਾ ਛਕੋ, ਰਹੋ, ਤੁਹਾਡੀ ਮੌਜ ਹੈ, ਉਹ ਤੁਹਾਡੇ ਘਰ ਦਾ ਮਸਲਾ ਹੈ, ਜਿਹੜਾ ਤੁਹਾਡੇ ਘਰ ਦਾ ਮਸਲਾ ਉਹ ਤੁਸੀਂ ਉੱਧਰ, ਪਰ ਇਸ ਘਰ ਅੰਦਰ ਸਾਰਿਆਂ ਨੂੰ ਸ਼ਰਨ ਹੈ। ਤੇ ਜਦੋਂ ਉਹਨਾਂ ਨੇ ਉਹਨਾਂ ਨੂੰ ਪਤਾ ਲੱਗਿਆ ਕਿ ਸੁਥਰੋ ਇੱਥੇ ਪਾਤਸ਼ਾਹ ਦੀ ਸ਼ਰਨ ਚ ਆਇਆ, ਉਹਨਾਂ ਨੇ ਇੱਕ ਬਾਗੀ ਨੂੰ ਪਨਾਹ ਦੇਣ ਦਾ ਬਹਾਨਾ ਕੱਢ ਲਿਆ ਵੀ ਇੱਕ ਬਾਗੀ ਨੂੰ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਪਨਾਹ ਦਿੰਦੇ ਆ, ਉਹਦੀ ਸਹਾਇਤਾ ਕੀਤੀ ਆ ਪੰਜ ਹਜ਼ਾਰ ਰੁਪਈਆ। ਹਾਲਾਂਕਿ ਸਾਰਾ ਕੁਝ ਝੂਠ ਬਣਾਇਆ ਗਿਆ ਸੀ, ਗੁਰੂ ਅਰਜਨ ਮਹਾਰਾਜ ਪਾਤਸ਼ਾਹ ਤਾਂ ਉਸ ਦਿਨ ਤਰਨ ਤਾਰਨ ਸੀ, ਪਰ ਉਹਨਾਂ ਨੇ ਇੱਕ ਬਹਾਨਾ ਬਣਾ ਲਿਆ ਪਾਤਸ਼ਾਹ ਨੂੰ ਗ੍ਰਿਫਤਾਰ ਕਰਨ ਦਾ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਕੋਈ ਉਹਨਾਂ ਕੋਲੋਂ ਜਰੀਆ ਨਹੀਂ ਸੀ ਇਸ ਗੱਲ ਦਾ। ਇੱਕ ਤਾਂ ਚੰਦੂ ਨੂੰ ਬਹੁਤ ਤਕਲੀਫ ਹੈ, ਗੁਰੂ ਨਾਨਕ ਦੇ ਘਰ ਦਾ ਦੁੱਖ ਹੈ ਉਹਨੂੰ, ਕਿਉਂਕਿ ਪੰਡਤਾਂ ਦਾ ਇਸ ਬਾਣੀ ਅੰਦਰ ਸਤਿਗੁਰੂ ਨੇ ਸੱਚ ਦੇ ਗਿਆਨ ਅੰਦਰ ਤਨ ਦੁਆਰਾ ਕੀਤੇ ਗਏ ਪਖੰਡਾਂ ਨੂੰ ਰੋਕਣ ਵਾਸਤੇ ਮਹਾਰਾਜ ਨੇ ਕਿਹਾ ਨਾ, ਜਿਹੜਾ ਹਿੰਦੂਆਂ ਦਾ ਸੀ ਬਈ ਮਨੋ ਕਠੋਰ ਜੇ ਮਰੇ ਬਨਾਰਸ ਨਰਕ ਨਾ ਵਾਚਿਆ ਜਾਈ, ਹਰ ਕਾ ਸੰਤ ਜੇ ਮਰੇ ਹੜੰਬੇ ਤਾਂ ਸਗਲੀ ਸਹਿਨ ਤਰਾਈ। ਦਿਨਸ ਨ ਰੈਣ ਵੇਦ ਨ ਸ਼ਸਤਰ ਤਹਾਂ ਬਸੇ ਨਿਰੰਕਾਰਾ, ਕਹੋ ਕਬੀਰ ਨਰ ਤਿਸੇ ਸਨੇਵੋ ਬਾਬਰਿਆ ਸੰਸਾਰ। ਜਿਹੜਾ ਇੱਥੇ ਤੀਰਥਾਂ ਦੁਆਰਾ ਲੁੱਟ ਸੀ, ਤੀਰਥਾਂ ਤੇ ਲਿਜਾ ਕੇ ਭਰਮਾਂ 'ਚ ਪਾ ਕੇ ਸੰਸਾਰਕ ਧਨ ਆਰਥਿਕ ਕਮਜ਼ੋਰ ਕੀਤਾ ਜਾਂਦਾ ਸੀ ਇਨਸਾਨ ਨੂੰ, ਸਤਿਗੁਰੂ ਦੇ ਗਿਆਨ ਦੁਆਰਾ ਉਹ ਭੈ ਖਤਮ ਹੋ ਰਿਹਾ, ਉਹਦਾ ਦੁੱਖ ਹੈ। ਚੰਦੂ ਨੇ ਉਸ ਚੀਜ਼ ਦਾ ਲਾਹਾ ਲਿਆ। ਜਹਾਂਗੀਰ ਇੱਥੇ ਆਇਆ ਲਾਹੌਰ ਸੁਥਰੋ ਦੇ ਮਾਮਲੇ 'ਚ, ਜਿੰਨੇ ਜਹਾਂਗੀਰ ਦੇ ਨਜ਼ਦੀਕੀ ਸੀ, ਚਾਹੇ ਉਹ ਅਕਬਰ ਦਾ ਨੇੜਲਾ ਰਹਿਣ ਵਾਲਾ ਬੀਰਬਲ ਜਿਹਨੂੰ ਕਹਿੰਦੇ ਆ, ਪਾਤਸ਼ਾਹ ਦੇ ਬਹੁਤ ਉਲਟ ਚੱਲਿਆ। ਅਸੀਂ ਅਗਿਆਨਤਾ ਤੋਂ ਹੀਣੇ ਕਰਕੇ ਗੁਰਮੁਖੋ ਪਾਤਸ਼ਾਹ ਦੇ ਗਿਆਨ ਨੂੰ ਪੜ੍ਹਨਾ ਸੁਣਨਾ ਅਸੀਂ ਜ਼ਰੂਰੀ ਨਹੀਂ ਸਮਝਿਆ। ਅਸੀਂ ਇਹਨਾਂ ਕਬਰਾਂ ਤੇ ਖੀਰਾਂ ਲੈ ਕੇ ਤੁਰ ਪੈਂਦੇ ਹਾਂ, ਪਰ ਪਾਤਸ਼ਾਹ ਕਿਸੇ ਨੂੰ ਮਾੜਾ ਕਹਿਣ ਲਈ ਤਾਂ ਨਹੀਂ ਕਹਿੰਦੇ, ਪਰ ਬੈਰਾਗ ਚ ਆਇਆਂ ਤੋਂ ਕਿਹਾ ਜਾਂਦਾ ਹੈ ਵੀ ਜਿਨ੍ਹਾਂ ਨੇ ਗੁਰੂ ਸਾਹਿਬ ਨੂੰ ਤਵੀ ਤੇ ਬਹਾਉਣ ਤੱਕ ਕੋਈ ਕਸਰ ਨਹੀਂ ਛੱਡੀ, ਇਸ ਪ੍ਰਚਾਰ ਨੂੰ ਬੰਦ ਕਰਾਉਣ ਦੀ ਖਾਤਰ ਮਰੇ ਹੈ, ਅਸੀਂ ਉੱਥੇ ਜਾ ਕੇ ਪੂਜਾ ਕਰਦੇ ਹਾਂ। ਸਾਡੀ ਸੁਰਤੀ ਕਿੰਨੀ ਨੀਵੀਂ ਹੋ ਗਈ। ਸਾਨੂੰ ਗੁਰੂ ਆਪਦੇ ਪੁੱਤ ਕਹਿ ਰਹੇ ਵੀ ਚਾਰ ਮੂਏ ਤੋਂ ਕਿਆ ਹੁਆ, ਉਹੀ ਪੰਜਵੀਂ ਜੋਤ ਦਸਵੇਂ ਜਾਮੇ ਸਾਨੂੰ ਆਪਣਾ ਬੇਟਾ ਸਵੀਕਾਰਦੀ ਹੈ, ਤੇ ਸਾਡੀਆਂ ਸੁਰਤੀਆਂ ਕਿੱਧਰ ਚਲੀਆਂ ਗਈਆਂ। ਜਿਨ੍ਹਾਂ ਨੇ ਇਹ ਸਖੀ ਸਰਵਰ ਵਾਲਿਆਂ ਨੇ ਇੰਨਾ ਜ਼ੋਰ ਲਾਇਆ ਕਿ ਦਿੱਲੀ ਤੱਕ ਸਭ ਤੋਂ ਵੱਧ ਪਹੁੰਚ ਪ੍ਰਿਥੀ ਚੰਦ ਦੀ ਤੇ ਇਹਨਾਂ ਦੀ ਤੇ ਸ਼ੇਖ ਸਰਹੰਦੀ ਦੀ, ਚੰਦੂ ਦੀ, ਇਹਨਾਂ ਦੁਆਰਾ ਇਹ ਕਾਰਜ ਹੋਇਆ। ਤੁਰਕੇ ਨਾਮਾ ਇੱਕ ਜਹਾਂਗੀਰ ਨੇ ਬੁੱਕ ਲਿਖੀ ਹੈ, ਜਿਹਦੇ 'ਚ ਸਭ ਤੋਂ ਵੱਧ ਰੋਲ ਪ੍ਰਿਥੀ ਚੰਦ ਦਾ ਤੇ ਸ਼ੇਖ ਸਰਹੰਦੀ ਦਾ ਰਿਹਾ, ਜਿਹਦੇ ਨਾਂ ਤੇ ਸਰਹੰਦ ਸ਼ਹਿਰ ਵਸਿਆ, ਉਹਦੇ ਨਾਂ ਤੇ ਰੱਖਿਆ ਗਿਆ ਸੀ ਇਹਨਾਂ। ਪਰ ਮਹਾਰਾਜ ਨੂੰ ਫਿਰ ਖੁਸਰੋ ਦੇ ਇਲਜ਼ਾਮ ਅੰਦਰ ਪਾਤਸ਼ਾਹ ਨੂੰ ਗ੍ਰਿਫਤਾਰ ਕਰ ਲਿਆ। ਉਹ ਆਪਾਂ ਸਾਰੀ ਕਹਾਣੀ ਸੁਣਦੇ ਹਾਂ ਵੀ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਫਿਰ ਉਸ ਤਨ ਅੰਦਰ ਤਿੰਨੋਂ ਦਿਨ ਜਿਹੜੀਆਂ ਤਕਲੀਫਾਂ, ਪਾਣੀ 'ਚ ਉਬਾਲ ਦੇਣਾ, ਕਿਉਂ ਉਬਾਲਿਆ ਜਾਂਦਾ ਸੀ? ਕਿਉਂਕਿ ਪਾਣੀ 'ਚ ਉਬਲੇ ਤੇ ਬਚਣ ਦੇ ਚਾਂਸ ਹੁੰਦੇ ਆ। ਈਨ ਮਨਾਉਣ ਦੀ ਖਾਤਰ ਵੀ ਮਰੇ ਵੀ ਨਾ, ਤੇ ਮੰਨ ਗਿਆ ਤਾਂ ਇਲਾਜ ਵੀ ਹੋ ਜੇ, ਰਿਸ਼ਤਾ ਕਬੂਲ ਕਰ ਲੇ। ਜੇ ਰਿਸ਼ਤਾ ਕਬੂਲ ਕਰ ਲੇ ਤਾਂ ਮੇਰੀ ਬੇਟੀ ਇਸ ਪੰਥ ਦਾ ਆਗੂ ਬਣ ਕੇ ਚੱਲੂ। ਬਹੁਤ ਸਾਰੀਆਂ ਰਾਜਨੀਤਿਕ ਚਾਲਾਂ ਜਾਂ ਇਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਭੇਟ ਅੰਦਰ ਇਹਨਾਂ ਤੀਰਥਾਂ ਦਾ, ਇਹਨਾਂ ਇਸਲਾਮ ਦੇ ਪੈਗੰਬਰਾਂ ਦੀ ਵਡਿਆਈ ਲਿਖੀ ਜਾਵੇ, ਜਿਹਦੇ ਨਾਲ ਇਹ ਜਿਹੜਾ ਧਰਮ ਗੁਰੂ ਨਾਨਕ ਦੇ ਘਰ ਦਾ, ਜਿਹੜਾ ਸੱਚ ਦਾ ਉਪਦੇਸ਼ ਆ, ਇਹਨੂੰ ਕਿਸੇ ਤਰੀਕੇ ਦਬਾਇਆ ਜਾਵੇ, ਘੱਟ ਕੀਤਾ ਜਾਵੇ, ਖਤਮ ਕੀਤਾ ਜਾਵੇ, ਕੋਈ ਵੀ ਤਰੀਕਾ ਵਰਤਿਆ ਜਾਵੇ। ਤੇ ਉਹਨਾਂ ਨੇ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਨੂੰ ਐਸੀ ਸਜ਼ਾ, ਗੁਰਮੁਖੋ ਕੀ ਰਸਨਾ ਨਾ ਬਿਆਨ ਕਰੀਏ, ਕੀ ਬਿਆਨ ਕਰਿਆ ਜਾਊਗਾ ਐਸੀ ਸ਼ਹਾਦਤ ਨੂੰ, ਜਿੱਥੇ ਮਹਾਰਾਜ ਨੂੰ ਭੁੱਖਾ ਰੱਖਿਆ ਗਿਆ ਹੈ, ਤਿਹਾਇਆ ਰੱਖਿਆ ਗਿਆ ਹੈ, ਤਨ ਤੋਂ ਕੱਪੜੇ ਉਤਾਰ ਦਿੱਤੇ ਗਏ, ਪਾਣੀ 'ਚ ਉਬਾਲ ਦਿੱਤਾ ਗਿਆ, ਸਾਰੇ ਤਨ ਤੇ ਛਾਲੇ ਬਣ ਗਏ, ਸਾਰਾ ਦਿਨ ਇੱਕ ਗਰਮ ਸਿਲ ਤੇ ਇੱਕ ਮਕਾਨ ਦੇ ਹਵੇਲੀ 'ਚ ਖੂੰਜੇ ਖੜਾ ਕਰ ਦਿੱਤਾ ਪਾਤਸ਼ਾਹ।
ਦੂਜੇ ਦਿਨ ਉਹਨਾਂ ਹੀ ਜ਼ਖਮਾਂ ਤੇ ਤੱਤੀ ਰੇਤ ਪਵਾਈ ਜਾਂਦੀ ਹੈ। ਕਿੰਨਾ ਕੁ ਚਿਰ? ਦਸ ਘੰਟੇ ਕਹਿ ਬਹਿ ਦੋ, ਮੈਂ ਦਸ ਘੰਟੇ ਹੀ ਵਿਚਾਰ ਕਰੀ ਜਾਊਂਗਾ। ਐਡੀ ਸ਼ਹਾਦਤ ਕੀ ਬੋਲ ਦਿਆਂਗੇ ਇਸ ਮੂੰਹ ਨਾਲ, ਇਹ ਮੂੰਹ ਨਾਲ ਕੀ ਬੋਲ ਦਿਆਂਗੇ, ਚਾਹੇ ਸਾਲ ਲੱਗੇ ਰਹੋ, ਕੀ ਬੋਲ ਦਿਆਂਗੇ ਇਹਨੂੰ। ਤੀਜੇ ਦਿਨ ਉਹੀ ਪਾਤਸ਼ਾਹ ਨੂੰ ਜਦੋਂ ਦੂਜੇ ਦਿਨ ਇਹ ਸਜ਼ਾ ਦਿੱਤੀ ਜਾਂਦੀ ਹੈ ਤੇ ਕਿਹਾ ਜਾਂਦਾ ਵੀ ਹਜੇ ਵੀ ਮੰਨ ਜਾਓ, ਅੱਧਾ ਕੱਟ ਕੇ ਰੱਖ ਦੇਣਾ, ਇਹੋ ਜਿਹੀਆਂ ਸਜ਼ਾਵਾਂ ਦਿੰਦਾ ਤੇ ਪਰਵਾਹ ਨਹੀਂ ਕਰਦਾ। ਪਰ ਅੱਜ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਨੂੰ ਖੁਦ ਚੱਲ ਕੇ ਤਵੀ ਤੇ ਬੈਠਿਆਂ ਦੇਖ ਕੇ ਇੰਨੇ ਸ਼ਾਂਤੀ 'ਚ ਬੈਠੇ, ਧੂੰਆਂ ਉੱਠਦਾ ਤਵੀ ਤੋਂ, ਤਨ ਸੜਦਾ ਹੈ, ਪਾਤਸ਼ਾਹ ਸ਼ਾਂਤ ਬੈਠੇ ਹੈ ਜਿਵੇਂ ਬਹੁਤ ਫੁੱਲਾਂ ਦੀ ਸੇਜ ਤੇ ਬੈਠੇ ਹੁੰਦੇ ਆ। ਤੇ ਉਸ ਜਲਾਦ ਦੀ ਲੇਰਾਂ ਨਿਕਲ ਗਈਆਂ ਦੇਖ ਕੇ, ਤੇ ਇਹ ਭੁੱਲ ਗਿਆ ਕਿ ਰੇਤ ਪਾਉਣੀ ਹੈ। ਤੇ ਸ਼ੇਖ ਸਰਹਿੰਦੀ ਘੂਰ ਕੇ ਕਹਿੰਦਾ, ਕਹਿੰਦਾ ਕੀ ਗੱਲ, ਤੇਰੀ ਡਿਊਟੀ ਕਾਹਦੀ ਹੈ, ਤਰਸ ਆਉਂਦਾ ਤੈਨੂੰ ਇਸ ਅਰਜਨ ਤੇ, ਤੈਨੂੰ ਕਾਹਦੇ ਵਾਸਤੇ ਲਿਆਂਦਾ? ਤੇ ਜਦੋਂ ਉਹ ਬੋਲਿਆ ਤੇ ਪਾਤਸ਼ਾਹ ਨੇ ਨੇਤਰ ਖੋਲ੍ਹ ਲਏ। ਜਦੋਂ ਨੇਤਰ ਖੋਲ੍ਹੇ, ਕਹਿੰਦੇ ਕੀ ਗੱਲ? ਉਹਦੇ ਨੇਤਰਾਂ 'ਚ ਜਲ ਵੇਖ ਕੇ ਕਹਿੰਦੇ ਕੀ ਗੱਲ, ਤੈਨੂੰ ਵੀ ਤਰਸ ਆਉਂਦਾ? ਤੈਨੂੰ ਤਾਂ ਕਿਸੇ ਤੇ ਤਰਸ ਹੀ ਨਹੀਂ ਆਉਂਦਾ। ਪਾਤਸ਼ਾਹ ਦੇ ਬਚਨ ਸੁਣ ਕੇ ਹੱਥ ਕੰਬਣ ਲੱਗ ਗਏ, ਲੱਤਾਂ ਕੰਬਣ ਲੱਗ ਗਈਆਂ ਜਲਾਦ। ਗੁਰਮੁਖੋ, ਉਹੀ ਜਲਾਦ ਕਈ ਸਾਲ ਬੀਹਾਂ 'ਚ ਭੱਜਿਆ ਫਿਰਦਾ ਰਿਹਾ। ਗੁਰੂ ਹਰਗੋਬਿੰਦ ਸਾਹਿਬ ਮੁਖੋਂ ਇੱਕੋ ਹੀ ਸ਼ਬਦ ਕਹਿੰਦਾ ਹੈ, ਤੁਸੀਂ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਦੀ ਸ਼ਾਂਤੀ ਦੇਖੋ, ਅਸੀਂ ਉਹਦੇ ਪੁੱਤ ਹਾਂ, ਸਾਡੇ ਅੰਦਰ ਗੱਲ ਗੱਲ ਤੇ ਅੱਗ ਨਿਕਲਦੀ ਹੈ ਮੁੱਖ ਨਾਲ। ਤੇ ਪਾਤਸ਼ਾਹ ਦਾ ਸਹਿਜ ਵੇਖ ਲਓ, ਐਵੇਂ ਨਹੀਂ ਪਾਤਸ਼ਾਹ ਕਹਿ ਦਿੰਦੇ ਤਖਤ ਤੇ ਬੈਠੇ। ਮਹਾਰਾਜ ਨੇਤਰ ਖੋਲ੍ਹ ਕੇ ਕਹਿੰਦੇ ਆ, ਉਹ ਜਲਾਦਾ, ਉਹ ਕਹਿੰਦਾ ਧੰਨ ਗੁਰੂ ਅਰਜਨ, ਧੰਨ ਗੁਰੂ ਅਰਜਨ। ਕਹਿੰਦੇ ਮੁਕਤੀ ਪਾਏਗਾ ਗੁਰਮੁਖਾ, ਪਰ ਆਪਦਾ ਕੰਮ ਨਾ ਬੰਦ ਕਰ। ਸਤਿਗੁਰੂ ਤਵੀ ਤੇ ਬੈਠੇ ਕਹਿੰਦੇ, ਕਹਿੰਦੇ ਤੂੰ ਜਿਨ੍ਹਾਂ ਦੇ ਹੁਕਮ ਚ ਆ, ਉਹਨਾਂ ਦਾ ਹੁਕਮ ਮੰਨ, ਰੇਤ ਪਾਈ ਚੱਲ, ਪਰ ਯਾਦ ਰੱਖ ਇੱਥੋਂ ਇਹ ਫਤਿਹ ਕਰਕੇ ਜਾਏਗਾ, ਖੇਡ ਮੁਕਤੀ ਪਾਏਗਾ। ਪਾਤਸ਼ਾਹ ਨੇ ਬਚਨ ਕਰਤੇ, ਤਵੀ ਤੇ ਬੈਠੇ ਨੇ, ਤੇ ਉਹਦੀ ਰਸਨਾ ਤੋਂ ਉੱਚੀ ਹੋ ਗਿਆ, ਧੰਨ ਗੁਰੂ ਅਰਜਨ, ਧੰਨ ਗੁਰੂ ਅਰਜਨ। ਜਿੰਨਾ ਚਿਰ ਰੇਤ ਪਾਈ ਜਾਂਦਾ, ਪਾਤਸ਼ਾਹ ਇਸ਼ਾਰਾ ਕਰਦੇ ਤੂੰ ਆਪਦੀ ਡਿਊਟੀ ਕਰੀ ਚੱਲ। ਜਦੋਂ ਇਹ ਖੇਡ ਸਮਾਪਤ ਹੁੰਦਾ ਹੈ, ਪਾਤਸ਼ਾਹ ਤਵੀ ਤੋਂ ਉਠਾ ਲਿਆ ਜਾਂਦਾ, ਉਹ ਜਲਾਦ ਵੈਰਾਗੀ ਹੋਇਆ ਉੱਥੋਂ ਭੱਜ ਜਾਂਦਾ ਹੈ। ਉਹ ਇੰਨਾ ਵੈਰਾਗ 'ਚ ਚਲਿਆ ਜਾਂਦਾ ਕਿ ਉਹਨੂੰ ਆਪਦਾ ਘਰ ਵੀ ਭੁੱਲ ਜਾਂਦਾ, ਉਹ ਆਪਦਾ ਪਰਿਵਾਰ ਵੀ ਭੁੱਲ ਜਾਂਦਾ। ਲੋਕ ਕਹਿੰਦੇ ਉਹਦੀ ਸਜ਼ਾ ਵੇਖ ਕੇ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਦੀ, ਚੰਦੂ ਇਹ ਕਹਿੰਦਾ ਤੂੰ ਸੰਸਾਰ ਡਰਦਾ ਵੇਖਿਓ ਇਸ ਗੱਲ ਤੋਂ ਕਿ ਜਲਾਦ ਵੀ ਉਸ ਗੱਲ ਤੋਂ ਕੰਬਦਾ ਕਿ ਐਦਾਂ ਦੀ ਸਜ਼ਾ ਮਿਲਦੀ ਆ ਬਾਗੀ ਨੂੰ, ਉਹ ਉਸ ਗੱਲ ਦੀ ਵਡਿਆਈ ਕਰਦੇ ਆ। ਤੇ ਉਹ ਵੈਰਾਗ ਚ ਆਇਆ, ਇਸ ਗੱਲ ਨੂੰ ਭੁੱਬਾਂ ਮਾਰ ਮਾਰ ਰੋਂਦਾ ਹੈ ਕਿ ਮੈਂ ਕੈਸੀ ਗਲਤੀ ਹੋ ਗਈ ਹੈ, ਮੈਂ ਇੱਕ ਗੁਲਾਮ ਹੋ ਕੇ ਐਸੀ ਗਲਤੀ ਕਰ ਬੈਠਾ। ਉਹ ਓਨਾ ਚਿਰ ਉਡੀਕਦਾ ਰਿਹਾ ਜਿੰਨਾ ਚਿਰ ਗੁਰੂ ਹਰਗੋਬਿੰਦ ਸਾਹਿਬ ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰਬਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਐਸਾ ਸਤਿਗੁਰੂ ਫਿਰ ਦਿੱਲੀਓਂ ਜਾ ਕੇ ਜਹਾਂਗੀਰ ਦੀ ਗੋਦ ਚੋਂ ਚੰਦੂ ਨੂੰ ਫੜ ਕੇ ਲੈ ਕੇ ਆਇਆ। ਬੜੀ ਲੰਮੀ ਇਤਿਹਾਸ ਦੀ ਇਹ ਵਿਚਾਰ ਹੈ, ਕਦੇ ਫਿਰ ਮਹਾਰਾਜ ਨੇ ਸਮਾਂ ਬਣਿਆ, ਐਵੇਂ ਨਹੀਂ ਇੰਨੇ ਮੁੱਲਾ ਮੁਲਾਣੇ ਮਹਾਰਾਜ ਦੇ ਚਰਨਾਂ 'ਚ ਡਿੱਗੇ ਆ। ਜਦੋਂ ਉਹਨਾਂ ਨੇ ਉਸ ਰੂਹਾਨੀਅਤ ਨੂੰ ਵੇਖਿਆ, ਪਾਤਸ਼ਾਹ ਕਿਵੇਂ ਸ਼ੇਰਾਂ ਦਾ ਸ਼ਿਕਾਰ ਕਰਦੇ ਆ, ਬੜੇ ਖਤਰਨਾਕ ਤੱਕ ਜਾ ਕੇ ਮਹਾਰਾਜ ਦੀਆਂ ਪਰਖਾਂ ਹੁੰਦੀਆਂ, ਬੜੀਆਂ ਚਾਲਾਂ ਚੱਲੀਆਂ ਗੁਰੂ ਹਰਗੋਬਿੰਦ ਸਾਹਿਬ ਨੂੰ ਵੀ ਸ਼ਹੀਦ ਕਰਨ ਦੀਆਂ, ਪਰ ਉੱਥੋਂ ਪਾਤਸ਼ਾਹ ਨੇ ਫਿਰ ਉਹ ਇੱਕ ਮਾਲਾ ਦਾ ਬਹਾਨਾ ਲੈ ਕੇ ਚੰਦੂ ਦੇ ਮਕਾਨ ਅੰਦਰੋਂ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਦੇ ਗਲ ਦੀ ਮਾਲਾ ਮੰਗਾ ਕੇ ਚੰਦੂ ਨੂੰ ਗ੍ਰਿਫਤਾਰ ਕਰ ਲਿਆ ਤੇ ਪੰਜ ਪੰਜ ਛੇਤਰਾਂ ਦਾ ਹੁਕਮ ਦੇ ਕੇ ਲੈ ਕੇ ਤੁਰ ਪਏ। ਲਾਹੌਰ ਦੀਆਂ ਗਲੀਆਂ 'ਚ ਲਈ ਫਿਰਦੇ ਆ। ਉਦੋਂ ਫਿਰ ਉਹ ਜਲਾਦ ਆ ਗਏ, ਉਹਦੇ ਕੜਛੇ ਨਾਲ ਮੌਤ ਹੁੰਦੀ ਹੈ ਚੰਦੂ ਦੀ। ਉਹ ਫਿਰ ਜਾ ਕੇ ਉਦੋਂ ਉਹ ਖੁਸ਼ ਹੁੰਦਾ, ਉਦੋਂ ਉਹ ਹੱਸਦਾ, ਉਦੋਂ ਫਿਰ ਉਹਨੇ ਸਾਰਾ ਬਾਲਣ ਭੱਠੀ 'ਚ ਸੱਟ ਕੇ ਰੇਤਾ ਗਰਮ ਕਰ ਲਿਆ। ਜਦੋਂ ਪਿੱਛੇ ਉਹ ਇਕੱਠ ਤੁਰਿਆ ਹੁੰਦਾ ਸੁਣਿਆ ਵੀ ਚੰਦੂ ਨੂੰ ਬੰਨੀ ਆਉਂਦਾ ਬਾਦਸ਼ਾਹ, ਤੇ ਉਹਨਾਂ ਨੇ ਫਿਰ ਉਸ ਕੜਛੇ 'ਚੋਂ ਗਰਮ ਰੇਤ ਪਾ ਕੇ ਉਵੇਂ ਭਰਿਆ ਹੋਇਆ ਕੜਛਾ ਸਿਰ 'ਚ ਮਾਰਿਆ। ਆਖਰੀ ਵਾਰ ਚੰਦੂ ਦੇ ਪ੍ਰਾਣ ਨਿਕਲਦੇ ਆ ਉਸ। ਪਰ ਸਤਿਗੁਰੂ ਸੱਚੇ ਪਾਤਸ਼ਾਹ ਉਸ ਤੋਂ ਬਾਅਦ ਫਿਰ ਇਹ ਸ਼ਹਿਰ ਵਸਾਉਂਦੇ ਆ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਫਿਰ ਇਹ ਉਦੋਂ ਵੀ ਵੱਧ ਚੜ੍ਹ ਕੇ ਟਾਕਰੇ ਹੁੰਦੇ ਨੇ। ਗੁਰੂ ਅਰਜਨ ਮਹਾਰਾਜ ਪਾਤਸ਼ਾਹ ਦੀ ਸ਼ਹੀਦੀ ਤੋਂ ਮਗਰੋਂ ਸ਼ਾਂਤ ਨਹੀਂ ਸੀ ਹੋਇਆ। ਕੁੰਜ ਬੇਗ ਤੇ ਵਜ਼ੀਰ ਖਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਗ੍ਰਿਫਤਾਰ ਕਰਨ ਵਾਸਤੇ ਆਏ ਸੀ। ਵਜ਼ੀਰ ਖਾਨ ਨੇ ਕਿਹਾ ਸੀ, ਇਹ ਅੱਲਾ ਕਿਤੇ ਭੁਲੇਖਾ ਨਾ ਖਾ ਜੀ, ਅੱਗੇ ਚੰਦੂ ਨੇ ਇਹ ਕੰਮ ਕਰਨਾ ਸੀ। ਗੁਰੂ ਅਰਜਨ ਮਹਾਰਾਜ ਪਾਤਸ਼ਾਹ ਦੀ ਸ਼ਹਾਦਤ ਨੇ ਮੁਗਲ ਰਾਜ ਦੀਆਂ ਜੜ੍ਹਾਂ ਹਿਲਾਤੀਆਂ ਸੀ। ਕੋਈ ਛੋਟੀ ਸ਼ਹਾਦਤ ਨਹੀਂ ਸੀ ਗੁਰਮੁਖੋ। ਠੀਕ ਹੈ, ਆਪਾਂ ਮਿੱਠਾ ਜਲ ਛਕਣ ਨੂੰ ਸ਼ਹਾਦਤ ਦਾ ਸ਼ਰੀਕ ਮੰਨਦੇ ਹਾਂ, ਆਪਾਂ ਪ੍ਰਸ਼ਾਦਾ ਛਕਣ ਨੂੰ ਮੰਨਦੇ ਹਾਂ ਕਿ ਆਪਾਂ ਸ਼ਹਾਦਤ ਮਨਾ ਲਈ। ਜਿਨ੍ਹਾਂ ਦੇ ਮਨ ਨੂੰ ਲੱਗੀ ਨਾ ਸ਼ਹਾਦਤ, ਉਹਨਾਂ ਨੂੰ ਰਸਨਾ ਦੇ ਰਸ ਖਤਮ ਹੋ ਗਏ। ਉਹ ਸੁਰਤੀਆਂ ਬੈਰਾਗ ਅੰਦਰ ਚਲੀਆਂ ਗਈਆਂ। ਕੋਈ ਛੋਟੀ ਗੱਲ ਨਹੀਂ। ਆਪ ਪਰਮਾਤਮਾ ਕਾਹਦੇ ਲਈ ਬੈਠਾ ਹੈ? ਅੱਜ ਵੀ ਤੁਸੀਂ ਹਰਿਮੰਦਰ ਸਾਹਿਬ ਜਾਂਦੇ ਹੋ, ਗੁਰੂ ਰਾਮਦਾਸ ਮਹਾਰਾਜ ਤਖਤ ਤੇ ਆ ਕੇ ਬਿਰਾਜਮਾਨ ਹੁੰਦੇ ਐ ਅਕਾਲ ਤਖਤ ਤੇ, ਪਰ ਜਿੱਥੇ ਜਾ ਕੇ ਗੁਰੂ ਰਾਮਦਾਸ ਮਹਾਰਾਜ ਰਾਤ ਨੂੰ ਵਿਸ਼ਰਾਮ ਕਰਦੇ ਆ, ਉਹਦੇ ਨਾਲ ਇੱਕ ਚਿੱਟੀ ਚਾਦਰ ਵਿਛਦੀ ਹੈ ਗੁਰਮੁਖੋ। ਉਹ ਚਾਦਰ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਦੀ ਹੈ। ਜਿੱਦਣ ਬਾਣੀ ਪ੍ਰਕਾਸ਼ ਹੋਈ ਹੈ, ਉਦਣ ਸਤਿਗੁਰੂ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਨੇ ਆਪਣਾ ਆਸਣ ਪਲੰਘ ਤੋਂ ਥੱਲੇ ਕਰ ਲਿਆ ਸੀ।
ਸਿੱਖਾਂ ਦੀ ਬੇਨਤੀ ਤੇ ਮਹਾਰਾਜ ਪਲੰਗ ਹੋਰ ਲੈ ਆਉਂਦੇ ਆ। ਮਹਾਰਾਜ ਕਹਿੰਦੇ ਅਸੀਂ ਸਤਿਗੁਰੂ ਦੇ ਚਰਨਾਂ 'ਚ ਰਵਾਂਗੇ। ਇੰਨਾ ਸਤਿਕਾਰ, ਇੰਨਾ ਉੱਚਾ ਪਦਵੀ ਇਹ ਸਤਿਗੁਰੂ ਦੀ। ਆਪਾਂ ਆਪਣਾ ਹਿਰਦਾ ਵੇਖੀਏ, ਕੀ ਮੰਨਦਾ ਹੈ ਇਹ ਐਡਾ ਸਤਿਗੁਰੂ ਹੈ। ਸੁੱਤੇ ਉਦੋਂ ਵੀ ਸੀ ਲੋਕ, ਸੁੱਤੇ ਅੱਜ ਵੀ ਹੈ। ਸਾਡੀਆਂ ਸੁਰਤੀਆਂ ਸੌਂ ਗਈਆਂ, ਕਾਹਦੇ ਨਾਲ ਸੌਂ ਗਈਆਂ? ਤ੍ਰੈ ਲੋਕ ਮਾਇਆ ਅੰਦਰ।